ਤੁਸੀਂ ਗਲਾਸ ਦੀ ਗੱਲ ਕੀਤੀ ਹੈ, ਬੋਤਲ ਦੀ ਗੱਲ ਕੀਤੀ ਹੈ, ਸੋਨੂੰ ਮੈਂ ਦਸ ਦਸ ਟੌਂਕੇ, ਉਹ ਵੀ ਸਿਰੰਜ ਨਾਲ ਭਰ ਕੇ, ਦਸ ਦਸ ਟੌਂਕੇ ਤੁਹਾਡੇ ਬੁੱਢੇ ਦਰਿਆ ਦੇ ਵਿੱਚੋਂ ਭਰ ਕੇ ਮੈਂ ਤੁਹਾਡੇ ਮੂੰਹ 'ਚ ਸੁੱਟੂੰਗਾ। ਤੁਸੀਂ ਦਸ ਦਸ ਟੌਂਕੇ ਪੀ ਲਿਓ, ਆਵਦੇ ਪਰਿਵਾਰਾਂ ਸਮੇਤ ਬੁੱਢੇ ਦਰਿਆ ਤੇ ਆ ਜਾਓ। ਜਿਹੜੇ ਪਾਣੀ, ਜਿਹੜੇ ਜ਼ਹਿਰਾਂ ਨੂੰ ਪੀ ਕੇ ਪਿਛਲੇ ਚਾਲੀ ਸਾਲ ਤੋਂ ਲੋਕ ਮਰ ਰਹੇ ਆ ਨਾ, ਤੁਸੀਂ ਦਸ ਦਸ ਟੌਂਕੇ ਪੀ ਕੇ ਦਿਖਾ ਦਿਓ, ਉਹ ਵੀ ਦੂਰ ਹੈ। ਤੁਹਾਡਾ ਮੈਂ ਦਸ ਦਿਨ ਮੰਜਾ ਡਾਹ ਦੂੰ ਉੱਥੇ ਭਾਂਸਿਓਂ ਦਾ ਤੇ ਕੇਜਰੀਵਾਲ ਦਾ। ਤੁਸੀਂ ਦਸ ਉੱਥੇ ਉੱਥੇ ਮੈਨੂੰ ਮੰਜਾ ਡਾਹ ਕੇ ਪੈ ਕੇ ਦਸ ਘੰਟੇ ਪੈ ਕੇ ਦਿਖਾ ਦਿਓ। ਜੇ ਸਰਦਾਰ ਜੀ ਉੱਥੋਂ ਦੀ ਮੁਸ਼ਕ ਨਾਲ ਹੀ ਤੁਹਾਡਾ ਬੁਰਾ ਹਾਲ ਨਾ ਹੋ ਜੇ ਤੇ ਤੜਕੇ ਨੂੰ ਚੱਕ ਕੇ ਉਹ ਏਵਨ ਚ ਲਿਜਾਣੇ ਪੈਣ ਜਾਂ ਡੀਐਮਸੀ ਜਾਂ ਕਿਤੇ ਹੋਰ ਲਿਜਾਣੇ ਪੈਣ, ਵੀ ਤਾਂ ਬੌਂਦਲ ਗਏ ਮੁਸ਼ਕ ਨਾਲ ਹੀ। ਐ ਚੜ੍ਹਦੀ ਆ ਹਵਾੜ ਗੈਸਾਂ ਦੀ ਵਿੱਚੋਂ, ਜ਼ਹਿਰਾਂ ਦੀ, ਜਿਹੜਾ ਪਾਣੀ ਸਤਲੁਜ ਚ ਪਾਇਆ ਜਾ ਰਿਹਾ। ਸੋ ਡਰਾਮੇ ਚੱਲਣੇ ਨਹੀਂ। ਅੱਤ ਤੇ ਖੁਦਾ ਦਾ ਵੈਰ ਆ, ਪਰਮਾਤਮਾ ਵੀ ਦੇਖਦਾ ਕਿੰਨਾ ਕੁ ਚਿਰ ਦਬਾਓਗੇ, ਕਿੰਨੇ ਕੁ ਬੰਦਿਆਂ ਨੂੰ ਦੱਬੋਗੇ ਦਬਾਓਗੇ। ਸਾਨੂੰ ਤੁਸੀਂ ਚਾਰ ਚੁਫੇਰੋਂ ਘੇਰਨ ਨੂੰ ਫਿਰਦੇ ਹੋ। ਸੋ ਡਰਾਮੇ ਛੱਡ ਦਿਓ। ਪੰਸਿਆਂ, ਤੈਨੂੰ ਫੇਰ ਬੇਨਤੀ ਕਰਦਾ ਕਿ ਸੱਜਣਾ, ਇਹ ਮੌਕਾ ਬਾਰ-ਬਾਰ ਨਹੀਂ ਆਉਣਾ। ਤੈਨੂੰ ਪ੍ਰਮਾਤਮਾ ਨੇ ਸੇਵਾ ਦਾ ਮੌਕਾ ਦਿੱਤਾ, ਪੰਜਾਬ ਦੇ ਲੋਕਾਂ ਨੇ ਤੈਨੂੰ ਇਹ ਮਾਣ ਦਿੱਤਾ, ਤੇਰੇ ਸਿਰ ਤੇ ਤਾਜ ਸਜਾਇਆ, ਪੰਜਾਬ ਦਾ ਤੈਨੂੰ ਰਾਜਾ ਬਣਾਇਆ। ਆ ਜ਼ਹਿਰਾਂ ਬੰਦ ਕਰ। ਸ਼ਾਇਦ ਤੈਨੂੰ ਉਹ ਜਵਾਕ ਸੀਸਾਂ ਦੇਣ, ਉਹ ਮਾਵਾਂ ਸੀਸਾਂ ਦੇਣ, ਉਹ ਲੋਕ ਸੀਸਾਂ ਦੇਣ ਜਿਹੜੇ ਜ਼ਹਿਰਾਂ ਪੀ ਕੇ ਮਰਦੇ ਆ। ਯਾਰ ਅਸੀਂ ਦੇਖਿਆ ਹਾਲਾਤ ਬਾਈ, ਲੋਕਾਂ ਦੇ ਹਾਲਾਤ ਦੇਖੇ ਨਹੀਂ ਜਾਂਦੇ। ਸੋ ਛੱਡ ਦੇ ਡਰਾਮੇਬਾਜ਼ੀਆਂ। ਇਹ ਠੀਕ ਆ, ਲੋਕਾਂ ਤੋਂ ਲੱਖ ਲੁਕੋ ਜਾਏਗਾ, ਲੋਕ ਵੀ ਸਮਝ ਜਾਣੀ ਜਾਣਾ, ਸਮਝੀ ਬੈਠੇ ਲੋਕ ਸਾਰਾ ਕੁਝ। ਉਹ ਪ੍ਰਮਾਤਮਾ ਦਾ ਕੈਮਰਾ ਸਦਾ ਚੱਲਦਾ ਰਹਿੰਦਾ ਹੈ, ਹਮੇਸ਼ਾ ਚੰਗੇ ਮਾੜੇ ਦਾ ਨਤੀਜਾ ਸਭ ਦੇ ਸਾਹਮਣੇ ਲਿਆਉਂਦਾ ਹੈ। ਦੇਰ ਆ ਨੇਰ ਨਹੀਂ, ਸਮਾਂ ਲੱਗਦਾ ਪਰ ਆਉਣਾ ਸਾਹਮਣੇ ਹੀ ਹੈ। ਯਾਦ ਰੱਖੀ ਜੋ ਤੂੰ ਕਰ ਰਿਹਾ ਪੰਜਾਬ ਨਾਲ ਅੱਜ, ਜੋ ਫਰੇਬ ਧੋਖੇ 'ਚ ਤੂੰ ਪੰਜਾਬ ਨੂੰ ਰੱਖ ਰਿਹਾ, ਗੁੰਮਰਾਹ ਕਰਕੇ ਤੂੰ ਪੰਜਾਬ ਨਾਲ ਜੋ ਕਮਾ ਰਿਹਾ, ਜੋ ਤੂੰ ਬੀਜੇਪੀ ਨਾਲ ਮਿਲਿਆ ਹੋਇਆ, ਉਧਰੋਂ ਬੀਜੇਪੀ ਨਾਲ ਮਿਲਿਆ ਹੋਇਆ, ਜੋ ਬੀਜੇਪੀ ਦੀਆਂ, ਜੋ ਸੈਂਟਰ ਦੀਆਂ ਨੀਤੀਆਂ ਤੂੰ ਪੰਜਾਬ 'ਚ ਲਾਗੂ ਕਰ ਰਿਹਾ, ਉਹ ਵੀ ਬੜੀਆਂ ਖਤਰਨਾਕ ਨੇ। ਪਿੱਛੇ ਮੈਂ ਬੋਲਿਆ ਸੀਗਾ ਕਿ ਬੀਜੇਪੀ ਦਿੱਲੀ ਸਰਕਾਰ ਚਾਹੁੰਦੀ ਹੈ ਕਿ ਯੂਨੀਵਰਸਿਟੀਆਂ ਦੇ ਵਿੱਚ ਵਾਈਸ ਚਾਂਸਲਰ ਦਿੱਲੀ ਵਾਲੇ ਲਾਇਆ ਕਰਨਗੇ, ਸੈਂਟਰ ਸਰਕਾਰ ਲਾਇਆ ਕਰੂਗੀ, ਤੂੰ ਚੁੱਪ ਹੀ ਕਰ ਗਿਆ। ਬੀਬੀਐਮਬੀ ਦੇ ਉੱਤੇ ਚੁੱਪ ਤੂੰ ਐ, ਨਿਊ ਐਜੂਕੇਸ਼ਨ ਪਾਲਿਸੀ ਦੇ ਉੱਤੇ ਚੁੱਪ ਤੂੰ ਐ, ਆ ਡੈਮਾਂ ਦੇ ਪ੍ਰਬੰਧ ਅਗਲਿਆਂ ਨੇ ਹੁਣ ਤੇਰਾ ਕੀ ਕੀਤਾ ਤੂੰ? ਬੀਬੀਐਮਬੀ ਦੇ ਵਿੱਚ ਤੁਸੀਂ ਆਪਣਾ ਸਕੱਤਰ ਭੇਜਿਆ, ਅਗਲਿਆਂ ਨੇ ਮਨਜ਼ੂਰ ਹੀ ਨਹੀਂ ਕੀਤਾ, ਉਹ ਮਾਰਿਆ। ਕੀ ਕੀਤਾ ਫਿਰ ਤੁਸੀਂ? ਬੋਲੇ ਕਹਾਂ? ਚੁੱਪ ਕਰ ਜਾਂਦੇ ਆ। ਜੋ ਪੰਜਾਬ ਦੇ ਹੱਕ ਹਕੂਕ ਮਾਰੇ ਜਾ ਰਹੇ ਆ, ਦਰਿਆਵਾਂ ਨੂੰ ਜੋੜਨ ਦੀ ਗੱਲ ਹੋ ਰਹੀ ਹੈ ਸਾਰਿਆਂ ਨੂੰ, ਉਹ ਤੇਰੀ ਸਹਿਮਤੀ ਹੈ, ਚੁੱਪ ਚਪੀਤੇ ਤੂੰ ਉਹਦੇ ਵੀ ਚੁੱਪਾਂ ਨਹੀਂ ਬੋਲਿਆ। ਨਹਿਰਾਂ ਪੱਕੀਆਂ ਕੀਤੀਆਂ ਜਾ ਰਹੀਆਂ ਥੱਲਿਓਂ, ਤਲਾ ਨਹਿਰਾਂ ਦਾ, ਜੋ ਬੜਾ ਖਤਰਨਾਕ ਆ ਪੰਜਾਬ ਦੇ ਲਈ, ਉਹਦੇ ਨੂੰ ਚੁੱਪ ਹੈ। ਸਾਰਾ ਵਰਲਡ ਬੈਂਕ ਦਾ ਤੇ ਸੈਂਟਰ ਦਾ ਪੈਸਾ ਲੱਗ ਰਿਹਾ ਉੱਤੇ।
ਸੋ ਇਹ ਗੱਲਾਂ ਛੱਡ ਦੇ, ਸਦਾ ਨਹੀਂ ਬਾਗੀ ਬੁਲਬੁਲ ਬੋਲਦੀ, ਸਦਾ ਨਹੀਂ ਇਹ ਤੂੰ ਇਹਨਾਂ ਪੋਜੀਸ਼ਨਾਂ ਤੇ ਰਹਿਣਾ। ਬਹੁਤ ਆਏ ਤੇ ਬਹੁਤ ਗਏ। ਜਿੱਦੇ ਮੈਂ ਤੈਨੂੰ ਮਿਲਣ ਆਇਆ ਸੀ ਨਾ, ਸਰਕਾਰ ਬਣੀ ਤਿੰਨ ਮਹੀਨੇ ਹੋਏ ਸੀ, ਯਾਦ ਕਰੀ ਭਗਵੰਤ ਸਿੰਘ, ਉਦੋਂ ਵੀ ਤੈਨੂੰ ਮੈਂ ਇਹੀ ਗੱਲ ਕਹੀ ਸੀਗੀ ਜਦੋਂ ਮੈਨੂੰ ਆਪਾਂ ਦੋਨੇ ਖੜੇ ਸੀ। ਮੈਂ ਕਿਹਾ ਬਾਈ ਤੈਨੂੰ ਮੌਕਾ ਮਿਲਿਆ, ਕੁਛ ਕਰਕੇ ਦਿਖਾ ਦੇ, ਬੜਾ ਮਾੜਾ ਹਾਲ ਆ ਉਹ ਲੋਕਾਂ ਦਾ, ਬੜਾ ਬਾਦਲਾਂ ਨੇ ਘਾਣ ਕੀਤਾ, ਬੜਾ ਕਾਂਗਰਸੀਆਂ ਨੇ ਘਾਣ ਕੀਤਾ, ਕੁਛ ਕਰਕੇ ਦਿਖਾ ਦੇ। ਪਰ ਨਹੀਂ, ਤੂੰ ਉਹਨਾਂ ਨਾਲੋਂ ਵੀ ਮਾੜਾ ਤੇ ਨਿਖਿੱਧ ਨਿਕਲਿਆ ਯਾਰ, ਜਮਾਂ ਹੀ ਚੁੱਪ ਹੋ ਗਿਆ, ਹਰ ਮਸਲੇ ਤੇ ਚੁੱਪ ਕਰ ਜਾਂਦਾ ਯਾਰ। ਲੋਕ ਜਦੋਂ ਚਾਹਣ ਬੰਦਾ ਅਰਸ਼ ਤੇ, ਲੋਕ ਜਦੋਂ ਚਾਹਣ ਬੰਦਾ ਫਰਸ਼ ਤੇ। ਇਹ ਖੁਦ ਡਾਇਲਾਗ ਬੋਲੇ ਹੋਏ ਆ ਭਗਵੰਤ ਸਿੰਘ ਦੇ, ਸਮਾਂ ਆ ਜਾਊਗਾ। ਸੋ ਮੈਂ ਇਹਨਾਂ ਨੇ ਕਰਨਾ ਕਰਾਉਣਾ ਕੁਝ ਨਹੀਂ ਬਾਈ, ਸਭ ਇਹ ਸਾਰੇ ਉਹਨਾਂ ਨੂੰ ਇੰਡਸਟਰੀ ਵਾਲਿਆਂ ਨੂੰ, ਵੱਡੇ ਘਰਾਣਿਆਂ ਨੂੰ ਬਚਾਉਣ ਤੇ ਲੱਗੇ ਹੋਏ ਆ। ਜੇ ਪੰਜਾਬ ਦੇ ਲੋਕੋ ਆਪਾਂ ਬਚਣਾ, ਅਸੀਂ ਪੰਜ ਤਰੀਕ ਨੂੰ ਯਾਦ ਰੱਖਿਓ, ਪੰਜ ਤਰੀਕ ਨੂੰ, ਪੰਜ ਫਰਵਰੀ ਨੂੰ ਨੰਗਲ ਡੈਮ ਤੋਂ, ਰੋਪੜ ਜ਼ਿਲ੍ਹੇ ਤੋਂ ਨੰਗਲ ਡੈਮ ਤੋਂ ਗੁਰੂ ਘਰ ਨਤਮਸਤਕ ਹੋ ਕੇ ਅਰਦਾਸ ਕਰਕੇ ਇੱਕ ਵਾਹਨ ਸ਼ੁਰੂ ਕਰ ਰਹੇ ਹਾਂ। ਪੂਰੇ ਪੰਜਾਬ 'ਚ ਅਸੀਂ ਜਾਣਾ, ਪੂਰੇ ਪੰਜਾਬ ਦੇ ਲੋਕਾਂ ਨੂੰ ਲਾਮਬੰਦ ਕਰਨਾ ਕਿ ਜਿਹੜਾ ਆਹ ਜ਼ਹਿਰ ਇਹ ਕਿਸੇ ਵੀ ਕੀਮਤ ਤੇ ਹੁਣ ਅਸੀਂ ਪੈਣ ਨਹੀਂ ਦੇਣਾ, ਜੇ ਅਸੀਂ ਆਪਣੀਆਂ ਨਸਲਾਂ, ਆਪਣੇ ਜਵਾਕ ਬਚਾਉਣੇ ਆ, ਆਪਣੀ ਧਰਤੀ ਬਚਾਉਣੀ ਆ ਤਾਂ। ਸੋ ਮੈਂ ਤੁਹਾਨੂੰ ਅਪੀਲ ਕਰਦਾ ਸਾਡੀ ਸਮੁੱਚੀ ਟੀਮ ਵੱਲੋਂ, ਟੀਮ ਕਾਲੇ ਪਾਣੀਆਂ ਦਾ ਮੋਰਚਾ, ਉਹਦੇ ਵੱਲੋਂ ਅਸੀਂ ਪੰਜ ਫਰਵਰੀ ਨੂੰ ਵਹਿਣ ਸ਼ੁਰੂ ਕਰ ਰਹੇ ਹਾਂ। ਉੱਥੋਂ ਜਿੱਥੋਂ ਸਤਲੁਜ ਸ਼ੁਰੂ ਹੁੰਦਾ ਪਹਾੜਾਂ ਚੋਂ ਨੰਗਲ ਡੈਮ ਤੋਂ, ਤੇ ਸਾਰੇ ਲੋਕਾਂ ਕੋਲੇ ਅਸੀਂ ਜਾਣਾ ਪਿੰਡੋਂ ਪਿੰਡੀ, ਲੋਕਾਂ ਨੂੰ ਲਾਮਬੰਦ ਕਰਨਾ, ਦੱਸਣਾ ਕਿ ਆਹ ਜਿਹੜੀਆਂ ਜ਼ਹਿਰਾਂ ਆਪਾਂ ਕਿਵੇਂ ਬੰਦ ਕਰਨੀਆਂ, ਇਹਦੇ ਨੁਕਸਾਨ ਇਹਦੇ ਅਸੀਂ ਆਉਣ ਵਾਲੇ ਸਮੇਂ 'ਚ ਕੀ ਹੋਣਗੇ ਜਾਂ ਅੱਜ ਸਾਡੇ ਨਾਲ ਕੀ ਹੋ ਰਿਹਾ। ਸੋ ਸਾਡਾ ਡਟ ਕੇ ਮੇਰਾ ਵੀਰ ਸਾਥ ਦਿਓ, ਕਿਉਂਕਿ ਹੁਣ ਲੋਕ ਲਹਿਰ ਬਣਾ ਕੇ ਲੋਕਾਂ ਨੂੰ ਲਾਣ ਲੈ ਕੇ ਤਾਂ ਮੇਰਾ ਵੀਰ ਸਾਨੂੰ ਇਹ ਸੰਘਰਸ਼ 'ਚ ਲੜਨਾ ਪੈਣਾ। ਊਂ ਤਾਂ ਆਪਾਂ ਦੇਖ ਹੀ ਰਹੇ ਹਾਂ ਕਿ ਇਹਨਾਂ ਦੇ ਪੱਲੇ ਕੁਝ ਨਹੀਂ, ਇਹ ਤਾਂ ਸਿਰਫ ਗੱਲਾਂ, ਦਿਖਾਵੇ, ਚੁਟਕਲੇ, ਕਹਾਣੀਆਂ, ਉਹਨੂੰ ਭੰਡ ਲਿਆ, ਉਹਨੂੰ ਭੰਡ ਲਿਆ, ਬਾਦਲ ਗਿਆ ਨੂੰ ਅੱਠ ਸਾਲ ਹੋ ਗਏ, ਉਹਨਾਂ ਦੀ ਪੂਛ ਫੜੀ ਫਿਰਦਾ। ਕੈਪਟਨ ਬੀਜੇਪੀ 'ਚ ਵੀ ਭੱਜ ਗਿਆ, ਕੱਲ੍ਹ ਕੈਪਟਨ ਬਾਰੇ ਬੋਲੀ ਜਾਂਦਾ ਸੀ। ਨਾ ਕੈਪਟਨ ਦਾ ਕੋਈ ਵਜੂਦ ਆ, ਨਾ ਲੈਣਾ ਨਾ ਦੇਣਾ, ਨਾ ਉਹ ਸਰਗਰਮ ਹੈ, ਉਹ ਉੱਥੇ ਹੀ ਦੱਬੀ ਫਿਰਦਾ। ਉਹ ਤਿੰਨ ਸਾਢੇ ਤਿੰਨ ਸਾਲ ਹੋ ਗਏ, ਤੂੰ ਦੱਸ ਤੂੰ ਕੀ ਕੀਤਾ, ਉਹ ਉਹ ਪੁੱਛਣਾ ਚਾਹੁੰਦੇ ਆ ਲੋਕ।